ਸੱਦੈ ਸ਼ੰਪੂ ਬਾਰਡਰ ਨੂੰ ਇੱਥੋਂ ਲੰਗਰ ਜਾਂਦਾ ਹੈ ਇੱਥੇ ਤੁਹਾਨੂੰ ਲੰਗਰ ਦੀ ਹਰ ਇੱਕ ਚੀਜ਼ ਜਿਹੜੀ ਹੈ ਮਿਲੂਗੀ ਚਾਹ ਪੀਣੀ ਆ ਚਾਹ ਮਿਲੂ ਦੁੱਧ ਪੀਣਾ ਦੁੱਧ ਮਿਲੂ ਆ ਭਾਈ ਹੋਣੀ ਬਹੁਤ ਵੱਡੀ ਸੇਵਾ ਜਿਹੜੀ ਇੱਥੇ ਕਰ ਰਹੇ ਨੇ ਹੁਣ ਤੱਕ ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਇੱਥੋਂ ਲੰਗਰ ਖਾ ਚੁੱਕੇ ਠੰਡਾ ਰੋਲਦਾ ਜੀ 4 ਗੰਟਲ ਦੁੱਧ ਲੱਗ ਰਿਹਾ ਜੀ ਜਿਹੜਾ ਪਿੰਡ ਤੋਂ ਲੈ ਕੇ ਆਉਂਦੇ ਇਕੱਠਾ ਕਰਕੇ ਬਾਕੀ ਇੱਥੇ ਸੰਗਤ ਦੇ ਜਾਂਦੀ ਹੈ ਜੀ ਹਾਂਜੀ ਦੁੱਧ ਦਾ ਲੰਗਰ ਦਾ ਪ੍ਰਸ਼ਾਦੇ ਦਾ ਅਸੀਂ ਸਵੇਰੇ 6:30 ਵਜੇ ਆਉਂਦੇ ਜੀ ਰਾਤ ਨੂੰ 10-11 ਵਜੇ ਤੱਕ ਸਮਾਪਤੀ ਕਰਦੇ ਹਾਂ ਦੇਖੋ ਕਿਵੇਂ ਬਾਬੇ ਬੈਠੇ ਨੇ ਇੱਧਰ ਕਿਵੇਂ ਜਿਹੜਾ ਸਾਡੇ ਬਜ਼ੁਰਗ ਨੌਜਵਾਨ ਸਾਰੇ ਇਕੱਠੇ ਹੋ ਕੇ ਪ੍ਰਸ਼ਾਦਾ ਪਾਣੀ ਦੇ ਰਹੇ ਨੇ ਉਹ ਜਿਹੜੀ ਕੱਲ ਦੀ ਤਿਆਰੀ ਆ ਉਹ ਪਿੰਡ ਚ ਹੁਣ ਚੱਲ ਰਹੀ ਆ ਪਿੰਡ ਚ ਲੱਗ ਸੋਡੇ ਜਿਹੜੇ ਬੰਦੇ ਬੈਠੇ ਨੇ ਉਹ ਸਮਾਨ ਅਚਾ ਚਾਚਾ ਚਾਚਾ ਹੋਰ ਸਾਰੇ ਬੈਠੇ ਆ ਜਿਹੜੇ ਉਹ ਕੱਲ ਦੀ ਜਾਣਾ ਟਰਾਲੀ ਫੇਰ ਭਰ ਕੇ ਲੈ ਆਉਣੇ ਉਸੇ ਤਿਆਰੀ ਕੱਲ ਦੀ ਤਿਆਰੀ ਉਹ ਪਹਿਲਾਂ ਹੀ ਕਰੀ ਬੈਠੇ ਆ ਹੁਣ ਹਾਂ ਜਾਰੇ ਪਾਸਿਆਂ ਤੋਂ ਮਤਲਬ ਇਹ ਸੈਂਟਰ ਦੇ ਵਿੱਚ ਪੈ ਰਿਆ ਦੋਨੋਂ ਸਾਈਡ ਤੋਂ ਕਿਸਾਨ ਜਿੰਨੇ ਵੀ ਆਏ ਹੋਏ ਆ ਬਾਹਰੋਂ ਲਾ ਲੋ ਨੇੜੇ țeੜੇ ਦੇ ਸਾਰੇ ਲੰਗਰ ਛੱਕੇ ਜਾ ਰਹੇ ਨੇ ਆ ਸ਼ੰਭੂ ਬਾਰਡਰ ਦੇ ਉੱਪਰ ਮੌਜੂਦ ਹਾਂ ਔਰ ਜਿਸ ਟਰਾਲੀ ਦੇ ਉੱਪਰ ਅਸੀਂ ਖੜੇ ਆ ਸੱਦਾ ਸ਼ੰਭੂ ਬਾਰਡਰ ਨੂੰ ਇੱਥੋਂ ਲੰਗਰ ਜਾਂਦਾ ਹੈ ਇੱਥੇ ਤੁਹਾਨੂੰ ਲੰਗਰ ਦੀ ਹਰ ਇੱਕ ਚੀਜ਼ ਜਿਹੜੀ ਆ ਮਿਲੂਗੀ ਚਾਹ ਪੀਣੀ ਆ ਚਾਹ ਮਿਲੂ ਦੁੱਧ ਪੀਣਾ ਦੁੱਧ ਮਿਲੂ ਪਾਣੀ ਪੀਣਾ ਪਾਣੀ ਮਿਲੂ ਤੇ ਨਾਲ ਤਿੰਨ ਪ੍ਰਕਾਰ ਦੀਆਂ ਸਬਜ਼ੀਆਂ ਦਾਲਾਂ ਰੋਟੀ ਕੁਝ ਵੀ ਜਿਹੜਾ ਉਸ ਦੀ ਖਾਣਾ ਪੀਣਾ ਕੱਲੀ-ਕੱਲੀ ਚੀਜ਼ ਆ ਟਰਾਲੀ ਤੋਂ ਜਾਊਗੀ ਕਿਉਂਕਿ ਇਹ ਟਰਾਲੀ ਤਿੰਨ ਦਿਨਾਂ ਦੀ ਇੱਥੇ ਆ ਤੇ ਆ ਬਾਈ ਹੋਣੀ ਬਹੁਤ ਵੱਡੀ ਸੇਵਾ ਜਿਹੜੀ ਇੱਥੇ ਕਰ ਰਹੇ ਨੇ ਹੁਣ ਤੱਕ ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਇੱਥੋਂ ਲੰਗਰ ਸ਼ੱਕ ਚੁੱਕੇ ਨੇ ਤਾਂ ਬਾਈ ਨਾਲ ਗੱਲ ਕਰਦੇ ਆ ਬਾਈ ਕਿਹੜਾ ਪਿੰਡ ਆ ਪਿੰਡ ਸਾਡਾ ਮੋਹੀ ਖੁਰਦ ਹੈ ਜੀ ਬਾਈ ਕਾ ਤੀਜਾ ਦਿਨ ਆਜਾ ਤੁਹਾਨੂੰ ਹਾਂਜੀ ਹਾਂ ਤਿੰਨ ਦਿਨ ਹੋ ਗਏ ਜੀ 13 ਤਰੀਕ ਨੂੰ ਆਏ ਸੀ ਅਸੀਂ ਜੀ ਤੇ ਹੁਣ ਆਪਣਾ ਇੱਥੇ ਲੰਗਰ ਕਰਨਾ ਨਹੀਂ ਦੇਖ ਰਿਆ ਸੀ ਮੈਂ ਪੂਰੇ ਤਿੰਨ ਦਿਨਾਂ ਦੇ ਵਿੱਚ ਜਿੰਨਾ ਇਕੱਠ ਜਿੰਨਾ ਲੰਗਰ ਇਹ ਟਰਾਲੀ ਤੋਂ ਜਾ ਰਿਹਾ ਹੈਗਾ ਹੁਣ ਤੱਕ ਕਿੰਨੇ ਕੁਇੰਟਲ ਜਿਹੜਾ ਦੁੱਧ ਲੱਗਿਆ ਹੋਊਗਾ ਸਾਡਾ ਰੋਲਦਾ ਜੀ 4 ਕੁਇੰਟਲ ਦੁੱਧ ਲੱਗ ਰਿਹਾ ਜੀ ਜਿਹੜਾ ਪਿੰਡ ਤੋਂ ਲੈ ਕੇ ਆਉਂਦੇ ਆ ਇਕੱਠਾ ਕਰਕੇ ਬਾਕੀ ਇੱਥੇ ਸੰਗਤ ਦੇ ਜਾਂਦੀ ਹੈ ਜੀ ਹਾਂਜੀ ਦੁੱਧ ਦਾ ਲੰਗਰ ਦਾ ਪ੍ਰਸ਼ਾਦ ਦਾ ਅਸੀਂ ਸਵੇਰੇ 6:30 ਵਜੇ ਆਉਂਦੇ ਜੀ ਰਾਤ ਨੂੰ 10-11 ਵਜੇ ਤੱਕ ਸਮਾਪਤੀ ਕਰਦੇ ਹਾਂ ਜੀ 6:30 ਵਜੇ ਆਉਂਦੇ ਦੇਖ ਸਕਦੇ ਹੋ ਬਾਈ ਹੁਣੀ ਤੇ 11 ਵਜੇ ਜਾਣੇ ਹੋ ਬਾਈ ਹਾਂਜੀ ਹਾਂ ਰਾਤ ਨੂੰ 10-11 ਵਜੇ ਜਾਂਦੇ ਹਾਂ ਜੀ ਰੋਜ਼ਾਨਾ 4 ਕਾਟਾ ਦੁੱਧ ਲੱਗ ਜਾਂਦਾ ਹੈਗਾ ਹਾਂਜੀ ਹਾਂਜੀ ਰੋਜ਼ਾਨਾ 4 ਕਾਟੋਲ ਦੁੱਧ ਲੱਗ ਰਿਹਾ ਜੀ ਤੇ ਹੁਣ ਪੂਰਾ ਮਤਲਬ ਲੰਗਰ ਪਿੱਛੇ ਨਹੀਂ ਅਸੀਂ ਕਿਸੇ ਨੂੰ ਨਾ ਪੰਜਾਬੀ ਨਾ ਪੂਰੇ ਦੇਸ਼ ਨੂੰ ਨਹੀਂ ਅਸੀਂ ਭੁੱਖਾ ਰੱਖਣ ਦਿੱਤਾ ਠੀਕ ਹੈ ਜੀ ਐਨੀ ਹਰੀ ਕ੍ਰਾਂਤੀ ਕਹਿੰਦਾ ਆਪਣੇ ਬੋਰਾ ਦੇ ਅੰਨ ਧਰਤੀ ਦੇ ਨਾ ਪਾਣੀ ਨਹੀਂ ਤਾਂ ਹੀ ਲੜੀ ਜਾਂਦੇ ਨੇ ਅਸਲ ਦੇ ਵਿੱਚ ਜਦੋਂ ਤੱਕ ਤੁਹਾਨੂੰ ਖਾਣ ਪੀਣ ਨੂੰ ਮਿਲੀ ਜਾਊਗਾ ਬੰਦਾ ਬੈਠਾ ਰਹੂਗਾ ਜੇ ਉਹ ਹੀ ਨਹੀਂ ਮਿਲੂਗਾ ਬੰਦਾ ਬਹਿ ਕੇ ਵੀ ਕੀ ਕਰੂ ਆ ਹੁਣ ਦੇਖੋ ਜੀ ਰਾਤ ਵਾਸਤੇ ਦੁੱਧ ਕਰ ਰਹੇ ਆ ਜੀ ਤਿਆਰ ਜੀ ਆ ਰਾਤ ਵਾਸਤੇ ਰਾਤ ਵਾਸਤੇ ਕਰ ਰਹੇ ਆ ਮੈਂ ਕਹੂੰਗਾ ਬਿੱਤਰ ਮੈਂ ਇੱਕ ਵਾਰ ਜੇ ਮਾੜਾ ਦਿਖਾ ਸਕਦੇ ਹਾਂ ਉਹਦੇ ਟਰਾਲੀ ਦੇ ਵਿੱਚ ਸਮਾਨ ਜੋ ਪਿਆ ਉਹ ਵੀ ਨਾਲ ਨਾਲ ਦਿਖਾਈ ਚੱਲੋ ਜੋ ਜੋ ਬਾਈ ਹੋਣੀ ਆ ਦੇਖ ਸਕਦੇ ਹੋ ਤੁਸੀਂ ਦੁੱਧ ਤੇ ਚਾਹ ਦੀ ਸੇਵਾ ਚੱਲ ਰਹੀ ਹੈ ਸਾਰੇ ਪਤੀਲੇ ਵਗੈਰਾ ਜਿੱਥੇ ਜਿੱਥੇ ਤੱਕ ਕੈਮਰਾ ਜਾ ਸਕਦਾ ਉਹ ਜ਼ਰੂਰ ਦਿ ਰੋਟੀ ਜੇ ਮੈਂ ਪੁੱਛਾਂ ਲੰਗਰ ਦੇ ਵਿੱਚ ਕੀ ਕੁਛ ਆ ਲੰਗਰ ਕਿੰਨਾ ਚੱਲਦਾ ਫਿਰ ਲੰਗਰ ਜੀ ਸਵੇਰੇ ਪਤਾ ਸਵੇਰੇ ਲੰਗਰ ਘਟ ਹੁੰਦੇ ਆਂ ਤਾਂ ਕਰਕੇ ਅਸੀਂ ਸਵੇਰੇ ਜਲਦੀ ਜਾਂਦੇ ਆਂ ਅਸੀਂ ਸਵੇਰੇ 3 ਵਜੇ 4 ਸਾਢੇ 3 ਵਜੇ ਪਿੰਡ ਚ ਲੋਸਮੈਂਟ ਕਰਾ ਕੇ ਬੀਬੀਆਂ ਨੂੰ ਵੀ ਕਈ ਘਰਾਂ ਤੋਂ ਲਿਆਂਦੇ ਰੋਟੀਆਂ ਬਣਾ ਕੇ ਸਾਦਾ ਘਰੋਂ ਬਣਾ ਕੇ ਲੈਂਦੇ ਆਂ ਜੀ ਪ੍ਰਸ਼ਾਦਾ ਘਰੋਂ ਬਣਾ ਕੇ ਲੈਂਦੇ ਆਂ ਜੀ ਹਾਂ ਵੀ ਜਿਨ੍ਹਾਂ ਨੂੰ ਘਰੇ ਬਣਾ ਕੇ ਬਣਾ ਕੇ ਰੱਖਦੇ ਪਿੰਡ ਚ ਇਕੱਠਾ ਕਰ ਲੈਂਦੇ ਆਂ ਨਹੀਂ ਆਪਣਾ ਗੁਰਦੁਆਰੇ ਚ ਆਪਣਾ ਜੀ ਉੱਥੇ ਤੀਵੀਆਂ ਬੀਬੀਆਂ ਆ ਕੇ ਬਣਾਉਂਦੀਆਂ ਜੀ ਹਾਂ ਜੀ ਜੇ ਮੈਂ ਮਾੜਾ ਗਿਣਤੀ ਪੁੱਛਾਂ ਤਾਂ ਕਿੰਨੀ ਹੋ ਜਾਂਦੀ ਹੋ ਏ ਸੰਗਤ ਜੀ ਨਹੀਂ ਮਾਲਾ ਜੀ ਰੋਟੀਆਂ ਦੀ ਜੇ ਮੈਂ ਪੁੱਛਾਂ ਤੁਸੀਂ ਕਹਿੰਦੇ ਘਰੋਂ ਬਣਾ ਕੇ ਲਿਆ ਕੇ ਉਹਨਾਂ ਤਾਂ ਕਿੰਨੀਆਂ ਰੋਟੀਆਂ ਹੋ ਜਾਂਦੀਆਂ ਦੋ ਢਾਈ ਕੁਇੰਟਲ ਕਣਕ ਚਾਰ ਪੰਜ ਸੇਲੇ ਲੱਗ ਜਾਂਦੇ ਜੀ ਰੋਜ਼ ਜੀ ਕਣਕ ਦੇ ਜੀ ਆਟੇ ਦੇ ਮਤਲਬੋ ਜੀ ਹਾਂ ਦੋ ਢਾਈ ਕੁਇੰਟਲ ਦੇ ਮਤਲਬ ਤਿੰਨ ਤਿੰਨ ਚਾਰ ਕੁਇੰਟਲ ਲੱਗ ਕੇ ਆਉਂਦੀ ਹੈ ਹਾਂਜੀ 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 ਰੋਟੀਆਂ ਤਾਂ ਕੋਈ ਹਿਸਾਬ ਹੀ ਨਹੀਂ ਹਾਂਜੀ ਕੋਈ ਕੋਈ ਹਿਸਾਬ ਨਹੀਂ ਹੈ ਜੀ ਕੋਈ ਗੱਲ ਨਹੀਂ ਬਾਦੂ ਮਾਲਾ ਜੀ ਕਿਦਾਂ ਕਹਾ ਜੀ ਹੁਣ ਕੋਈ ਚੱਕਰ ਨਹੀਂ ਜਦੋਂ ਤੱਕ ਇਹ ਸੰਘਰਸ਼ ਚੱਲੂਗਾ ਇਦਾਂ ਹੀ ਚੱਲਦਾ ਰਹੂਗਾ ਜੀ ਮਿੱਤਰੋ ਮੜਾ ਇਧਰ ਵੀ ਜਿਹੜਾ ਦਿਖਾਇਆ ਜਾਵੇ ਦੇਖੋ ਕਿਵੇਂ ਬਾਬੇ ਬੈਠੇ ਨੇ ਇਧਰ ਕਿਵੇਂ ਜਿਹੜਾ ਸਾਡੇ ਬਜ਼ੁਰਗ ਨੌਜਵਾਨ ਸਾਰੇ ਇਕੱਠੇ ਹੋ ਕੇ ਪ੍ਰਸ਼ਾਦਾ ਪਾਣੀ ਦੇ ਰਹੇ ਨੇ ਦੇਖ ਸਕਦੇ ਹੋ ਭਾਈ ਨਾ ਭਾਈ ਕਿਹੜਾ ਪਿੰਡਾ ਮੌਲੀ ਮੋਹੀ ਕੁਰਦੀ ਅੱਛਾ ਹਾਂਜੀ ਕਿੰਨੇ ਦਿਨ ਹੋ ਗਏ ਫਿਰ ਅੱਜ ਤਿੰਨ ਦਿਨ ਹੋ ਗਏ ਜੀ ਰੋਜ਼ਾਨਾ ਕਿੰਨੀਆਂ ਬਾਲਟੀਆਂ ਪਾਣ ਨੇ ਸਬਜ਼ੀ ਦੀਆਂ ਕੋਈ ਗਿਣਤੀ ਨਹੀਂ ਹੈਗੀ ਤਾਂ ਜੀ ਫਿਰ ਵੀ ਇੱਕ ਅੰਦਾਜ਼ਾ ਇਹ ਤਾਂ ਕੋਈ ਅੰਦਾਜ਼ਾ ਨਹੀਂ ਹੈ ਜੀ ਕਵਾਂਟਾ ਦੇ ਵਿੱਚ ਹੀ ਜਾਂਦੀ ਹੈ ਹਾਂਜੀ ਹਾਂਜੀ ਅਜਾਓ ਭਾਈ ਅਚਾਰ ਵੀ ਦੇਖ ਸਕਦੇ ਹੋ ਸੀ ਅਚਾਰ ਵੀ ਹੈ ਬਾਲਟੀਆਂ ਦੇ ਵਿੱਚ ਰੋਟੀ ਹੈ ਪ੍ਰਸ਼ਾਦ ਦੇ ਸਭ ਕੁਝ ਜਿਹੜਾ ਤੁਹਾਨੂੰ ਦੱਸਿਆ ਕਿ ਆਹ ਟਰਾਲੀ ਦੇ ਉੱਪਰ ਜਿਹੜਾ ਕੱਲੀ-ਕੱਲੀ ਚੀਜ਼ ਮਿਲੂਗੀ ਤੁਹਾਨੂੰ ਕੋਈ ਬ੍ਰੇਕਫਾਸਟ ਕਿਸਨੇ ਕਰਨਾ ਕੋਈ ਦੁਪਹਿਰ ਦਾ ਭੋਜਨ ਕਰਨਾ ਕੋਈ ਰਾਤ ਦਾ ਕਰਨਾ ਹਰੇਕ ਚੀਜ਼ ਜਿਹੜੀ ਐ ਇੱਥੇ ਤੁਹਾਨੂੰ ਮਿਲੂਗੀ ਭਾਈ ਕਿੰਨੇ ਕਵਾਂਟਲ ਆਪਣਾ ਜਿਹੜਾ ਸਾਰਾ ਸਮਾਨ ਹੈ ਤੁਸੀਂ ਪਿੰਡ ਤੋਂ ਇਕੱਠਾ ਕਰਕੇ ਲੈ ਕੇ ਆਏ ਹੋ ਪਿੰਡ 'ਚ ਵੀ ਅਨਾਉਂਸਮੈਂਟ ਕਰਾ ਦਿੰਦੇ ਆ ਜਿਵੇਂ ਤੇ ਆਪੇ ਉਹਨੇ ਆਪ ਗੁਰਦੁਆਰਾ ਸਾਹਿਬ ਵਿਖੇ ਪਹਚਾਈ ਜਾਂਦਾ ਉੱਥੇ ਬਣੀ ਜਾਂਦਾ ਲੰਗਰ ਤੇ ਉੱਥੇ ਸੇਵਾਦਾਰ ਹੈ ਜਿਹੜੇ ਉਹ ਵੀ ਉੱਥੇ ਇਕੱਠੇ ਹੋ ਕੇ ਮਤਲਬ ਜਿੰਨੀ ਵੀ ਹੋ ਜਾਂਦਾ ਸੇਵਾ ਕਰ ਰਹੇ ਆ ਆਪਣੀ ਕੋਈ ਪਾਣੀ ਦੇ ਜਾਂਦਾ ਹੋਊਗਾ ਕੋਈ ਆਪ ਦੀ ਗੰਜੈਸ਼ਨਾ ਮਤਲਬ ਆਪਣੀ ਸਰਦਾ ਹਰ ਇੱਕ ਦੀ ਵੱਧ ਤੋਂ ਵੱਧ ਜਿੰਨਾ ਵੀ ਹੋ ਸਕਦਾ ਉਹਨਾਂ ਪਿੰਡ ਵੱਲੋਂ ਕੀਤਾ ਜਾ ਰਿਹਾ ਆ ਮੈਂ ਦੇਖ ਰਿਹਾ ਆ ਜੀ ਮੈਂ ਇੱਕ ਤਾਂ ਜਗਾ ਬਹੁਤ ਵਧੀਆ ਤੇ ਬੈਠੇ ਹੋ ਸੀ ਜਮਾ ਬਚਾਲੇ ਆ ਇਧਰ ਵੀ ਓਨੇ ਕਿਸਾਨ ਨੇ ਇਧਰ ਵੀ ਓਨੇ ਆ ਤਾਂ ਹਰੇਕ ਕਿਸਾਨਾਂ ਨੂੰ ਵੀ ਆ ਕੇ ਲੈ ਕੇ ਜਾਣਾ ਸਮਾਨ ਇਤੋਂ ਸੌਖਾ ਹੈਗਾ ਹਾਂ ਜੀ ਸਾਰੇ ਪਾਸਿਆਂ ਤੋਂ ਮਤਲਬ ਇਹ ਸੈਂਟਰ ਦੇ ਵਿੱਚ ਪੈ ਰਿਆ ਦੋਨੋਂ ਸਾਈਡ ਤੋਂ ਕਿਸਾਨ ਜਿੰਨੇ ਵੀ ਆਏ ਹੋਏ ਆ ਬਾਹਰੋਂ ਲਾ ਲੋ ਨੇੜੇ țeੜੇ ਦੇ ਸਾਰੇ ਲੰਗਰ ਛੱਕੇ ਜਾ ਰਹੇ ਨੇ ਕੋੱਖਾ ਨਹੀਂ ਰਹਿਣ ਦੇਣਾ ਕਿਸੇ ਨੂੰ ਨਹੀਂ ਵੀਰ ਜੀ ਨਹੀਂ ਬਿਲਕੁਲ ਵੀ ਨਹੀਂ ਗੱਲ ਹੈ ਵੀ ਗੁਰੂ ਸਾਹਿਬ ਦੇ ਜਿਹੜੇ ਲੰਗਰ ਨੇ ਹਜੇ ਤੱਕ ਹਾਂਜੀ ਇਹ ਤਾਂ ਬਾਬੇ ਨਾਨਕ ਸਾਹਿਬ ਦਾ ਲੰਗਰ ਚਲਾਇਆ ਹੋਇਆ ਜਿਹੜਾ ਉਹ ਕਿੰਨੇ ਵੇ ਤੱਕ ਹੁੰਨੇ ਬਾਈ ਰਾਤ ਨੂੰ ਮਿਰਚ 11 ਵਜ ਜਾਂਦੇ ਆ 10 11 ਵਜ ਜਾਂਦੇ ਰਾਤ ਰਾਗਿਆ ਨਾ ਵੱਜ ਜਾਂਦਾ ਹਾਂਜੀ ਸਵੇਰੇ ਫਿਰ ਤਿਆਰੀ ਕਰਕੇ ਫਿਰ ਆ ਕੱਲ ਤੋਂ ਮਾਲ ਜਿਹੜਾ ਹੁਣ ਸਮਾਨ ਸਾਰੇ ਪਹਿਲੀ ਇਕੱਠਾ ਹੋਇਆ ਪਿਆ ਹੁੰਦਾ ਜੋ ਲੈ ਕੇ ਆਉਣੇ ਜਿਹੜੀ ਕੱਲ ਦੀ ਤਿਆਰੀ ਆ ਉਹ ਪਿੰਡ 'ਚ ਹੁਣ ਚੱਲ ਰਹੀ ਆ ਪਿੰਡ 'ਚ ਲੱਗ ਕੇ ਸਾਡੇ ਜਿਹੜੇ ਬੰਦੇ ਬੈਠੇ ਨੇ ਉਹ ਸਮਾਨ ਚਾ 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 ਹੋਰ ਸਾਰੇ ਬੈਠੇ ਆ ਜਿਹੜੇ ਉਹ ਕੱਲ ਦੀ ਜਾਣਾ ਟਰਾਲੀ ਫੇਰ ਪਰ ਕੇ ਲੈ ਆਉਣੇ ਉਸੇ ਤਿਆ ਸਵੇਰੇ ਫੇਰ ਟਰਾਲੀ ਪਰ ਕੇ ਲਿਆ ਮੇਰੇ ਫੇਰ ਟਰਾਲੀ 8 ਵਜੇ ਇੱਥੇ ਆ ਜਾਣੀ ਹੈ ਬਹੁਤ ਬਹੁਤ ਧੰਨਵਾਦ ਭਾਈ ਤੁਹਾਡਾ ਤੇ ਬਹੁਤ ਸੋਹਣਾ ਕੰਮ ਤੁਸੀਂ ਕਰ ਰਹੇ ਹੋ ਕਿਉਂਕਿ ਲੋਕਾਂ ਨੂੰ ਰਜਾਉਣਾ ਕਿਸ ਦੇ ਮੂੰਹ ਦੇ ਵਿੱਚ ਜਿਹੜਾ ਅੰਨ ਦਾ ਦਾਣਾ ਪਾਉਣਾ ਬਹੁਤ ਵੱਡਾ ਇੱਕ ਇਨਸਾਨੀਅਤ ਦਾ ਕੰਮ ਹੈਗਾ ਹਾਂਜੀ ਹਾਂਜੀ ਤਾਂ ਦੇਖ ਸਕਦੇ ਹੋ ਸ਼ੰਭੂ ਬਾਰਡਰ ਦੀ ਹੈ ਇੱਕ ਬੜੀ ਸੋਹਣੀ ਖੂਬਸੂਰਤ ਤਸਵੀਰ ਹੈ ਇਹ ਟਰਾਲੀ ਜਿਸ ਦੇ ਵਿੱਚ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜਾ ਇੱਥੇ ਭੋਜਨ ਤਿਆਰ ਹੋ ਰਿਹਾ ਹੈਗਾ ਕੋਈ ਹਿਸਾਬ ਨਹੀਂ ਕਿੱਥੋਂ ਆਟਾ ਕਿੰਨੇ ਕਾਟਲ ਆਉਂਦਾ ਤਾਂ ਬਾਈ ਕਹਿੰਦੇ ਵੀ ਅਸਤਾ ਗਿਣਦੇ ਤਾਂ ਹੈ ਹੀ ਨਹੀਂ ਕਹਿੰਦੇ ਕਾਟਰਾ ਦੇ ਹਿਸਾਬ ਨਾਲ ਨਾ ਤਾਂ ਆਟਾ ਲੱਗਦਾ ਨਾਲੇ ਦੁੱਧ ਲੱਗ ਜਾਂਦਾ ਤਾਂ ਤੁਸੀਂ ਦੇਖ ਸਕਦੇ ਹੋ ਇੱਥੋਂ ਸਾਰਾ ਸ਼ੰਭੂ ਬਾਰਡਰ ਦਾ ਜਿਹੜਾ ਇਹ ਅੰਦੋਲਨ ਹੈ ਸਾਰਾ ਸ਼ੰਭੂ ਬਾਰਡਰ ਇੱਥੋਂ ਇਹ ਟਰਾਲੀ ਦੇ ਵਿੱਚੋਂ ਲੰਗਰ ਪ੍ਰਸ਼ਾਦ ਦਾ ਛੱਕੇ ਆਪ ਦਾ ਹੱਕਾਂ ਦੀ ਗੱਲ ਕਰਦਾ ਤੇ ਉਸ ਤੋਂ ਬਾਅਦ ਬੈਰੀਕੇਡਾਂ ਦੇ ਉੱਪਰ ਡਟ ਜਾਂਦਾ ਹੈਗਾ ਕੈਮਰਾ ਪਰਸਨ ਵਿਕਰਮ ਦੇ ਨਾਮ ਮਨਦੀਪ ਜੋਤ ਸ਼ੰਭੂ ਬਾਰਡਰ